ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ bhai avtar singh ਹਜ਼ੂਰੀ ਕੀਰਤਨੀ ਗੁਰਸਾਗਰ ਮਸਤੂਆਣਾ ਸਾਹਿਬ। ਦਾਸ ਦਾ ਛੋਟਾ ਭੁਝੰਗੀ ਗੁਰਿੰਦਰ ਪਾਲ ਸਿੰਘ ਕਨੇਡਾ ਤੋਂ 54 ਮਹੀਨਿਆਂ ਬਾਅਦ ਆਪਣੀ ਮਾਂ ਨਾਲ ਮਿਲਾਪ ਹੋ ਰਿਹਾ ਹੈ, ਕਿਉਂਕਿ ਦਾਸ ਤਾਂ ਕਨੇਡਾ ਅਕਸਰ ਟੂਰ ਤੇ ਜਾਂਦਾ ਹੈ, ਬੱਚਿਆਂ ਨੂੰ ਮਿਲਦੇ ਰਹਿੰਦੇ ਹਾਂ, ਪਰ ਮਾਂ ਨਾਲ ਜਿਹੜਾ ਮਿਲਾਪ ਹੈ ਉਹ 54 ਮਹੀਨਿਆਂ ਬਾਅਦ ਹੋਇਆ ਤੇ ਪਿਛਲੇ ਦਰਵਾਜ਼ਿਓਂ ਐਂਟਰੀ ਕਰੀ ਹੈ। ਮਾਂ ਅਤੇ ਪੁੱਤ ਦਾ ਜਿਹੜਾ ਪਿਆਰ ਹੁੰਦਾ ਹੈ ਉਹ ਬੜਾ ਹੀ ਇੱਕ ਬਿਆਨ ਨਹੀਂ ਕਰਿਆ ਜਾ ਸਕਦਾ ਅੱਖਰਾਂ ਦੇ ਵਿੱਚ। ਬਾਕੀ ਜਦੋਂ ਪਰਦੇਸ ਤੋਂ, ਵਿਦੇਸ਼ਾਂ ਦੀ ਧਰਤੀ ਤੋਂ ਬੱਚੇ ਆਪਣੇ ਮਾਂ-ਬਾਪ ਨੂੰ ਆ ਕੇ ਬੜੇ ਲੰਮੇ ਸਮੇਂ ਬਾਅਦ ਮਿਲਦੇ ਨੇ, ਤਾਂ ਉਸ ਸਮਾਂ ਜਿਹੜਾ ਬੜਾ ਭਾਵੁਕ ਹੁੰਦਾ ਹੈ, ਬੜਾ ਹੀ ਜਿਹੜਾ ਇਹ ਸਮਾਂ ਹੁੰਦਾ ਹੈ, ਕਿਉਂਕਿ ਮਿਲਾਪ ਤੇ ਵਿਛੋੜਾ ਇਹ ਦੋਨੇ ਹੀ, ਵਿਛੋੜੇ ਦਾ ਦੁੱਖ ਉਦੋਂ ਵੀ ਹੰਝੂ ਹੁੰਦੇ ਨੇ ਅੱਖਾਂ 'ਚ, ਮਿਲਾਪ ਦੀ ਖੁਸ਼ੀ ਉਦੋਂ ਵੀ ਹੰਝੂ ਹੁੰਦੇ ਨੇ ਅੱਖਾਂ ਵਿੱਚ। ਵਿਛੋੜੇ ਵੇਲੇ ਵੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ ਤੇ ਮਿਲਾਪ ਦੇ ਸਮੇਂ ਵੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ, ਪਰ ਜਿਹੜੇ ਮਿਲਾਪ ਵਾਲੇ ਹੰਝੂ ਨੇ ਇਹ ਖੁਸ਼ੀ ਦੇ ਅੱਥਰੂ ਹੁੰਦੇ ਨੇ, ਖੁਸ਼ੀ ਦੇ। ਫਰੀਦ ਸਾਹਿਬ ਨੇ ਵੀ ਇਹਨੂੰ ਕਿਹਾ, ਬਿਰਹਾ ਫਰੀਦਾ, ਬਿਰਹਾ ਉਹਨਾਂ ਨੇ ਕਿਹਾ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਸ ਤਨ ਬਿਰਹੋਂ ਨਾ ਉਪਜੈ ਸੋ ਤਨ ਜਾਣ ਮਸਾਨ। ਸਾਰੇ ਦੋਸਤ ਗੁਰਿੰਦਰਪਾਲ ਦੇ ਘਰ ਉਡੀਕ ਰਹੇ ਸੀਗੇ ਤੇ ਸਾਰਿਆਂ ਨੂੰ ਮਿਲਣੀ ਹੈ ਅੱਜ, ਕਿਉਂਕਿ ਕਨੇਡਾ ਤੋਂ ਆਪਣੀ PR card ਲੈ ਕੇ ਹੀ ਘਰ ਪਰਤੇ। 54 ਮਹੀਨਿਆਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਨਾਲ ਔਰ ਮਾਂ ਨਾਲ ਮਿਲਾਪ ਜਿਹੜਾ ਹੋ ਰਿਹਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।